ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਆਪਾਂ ਸੁਖਬੀਰ ਬਾਦਲ ਦੇ ਨਾਲ ਜੁੜੀ ਇੱਕ ਅਹਿਮ ਖਬਰ ਤੋਂ। ਕਹਿੰਦੇ ਆਪਣੇ ਕਬੂਲੇ ਹੋਏ ਗੁਨਾਹਾਂ ਤੋਂ ਚਿੱਠੀ ਦੇ ਕੇ ਮੁੱਕਰ ਗਏ ਸੁਖਬੀਰ ਬਾਦਲ ਜੀ।
ਪ੍ਰਵੀਨ ਜੀ, ਕੱਲ ਅਚਾਨਕ ਉਸ ਸਮੇਂ ਹਲਚਲ ਮਚ ਗਈ ਰਾਜਨੀਤਿਕ ਖੇਤਰ 'ਚ ਵੀ, ਪੰਥਕ ਖੇਤਰ 'ਚ ਵੀ, ਰਾਜਨੀਤਿਕ ਪਾਰਟੀਆਂ ਦੇ ਵਿਹੜਿਆਂ 'ਚ ਵੀ ਤੇ ਮੀਡੀਆ 'ਚ ਵੀ, ਜਦੋਂ ਸੁਖਬੀਰ ਸਿੰਘ ਬਾਦਲ ਅੰਮ੍ਰਿਤਸਰ ਪਹੁੰਚੇ ਤੇ ਪਤਾ ਲੱਗਾ ਕਿ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ।
ਠੀਕ ਹੈ ਜੀ।
ਉਹ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਏ, ਉੱਥੇ ਮੱਥਾ ਟੇਕਿਆ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਆ ਗਏ।
ਹੂੰ ਹੂੰ
ਸਕੱਤਰੇਤ ਆ ਕੇ ਉਹਨਾਂ ਨੇ ਇੱਕ ਚਿੱਠੀ ਦਿੱਤੀ ਤੇ ਉਸ ਸਮੇਂ ਨਾ ਤਾਂ ਉੱਥੇ ਜਥੇਦਾਰ ਸਾਹਿਬ ਸੀਗੇ, ਨਾ ਉਹਨਾਂ ਦੇ ਨਿੱਜੀ ਸਕੱਤਰ ਸੀਗੇ, ਨਾ ਉਹਨਾਂ ਦੇ ਮੀਡੀਆ ਸਕੱਤਰ ਸੀਗੇ, ਤੇ ਫਿਰ ਜਿਹੜਾ ਅਮਲਾ ਫਲਾ ਉੱਥੇ ਸਕੱਤਰੇਤ 'ਚ ਬੈਠਾ ਸੀਗਾ, ਉਸ ਨੁਮਾਇੰਦੇ ਨੂੰ ਉਹਨਾਂ ਨੇ ਆਪਣੀ ਚਿੱਠੀ ਸੌਂਪਤੀ।
ਠੀਕ ਹੈ ਜੀ।
ਹੁਣ ਉਸ ਚਿੱਠੀ 'ਚ ਵਿਸ਼ਾ ਤਾਂ ਹੈਗਾ ਕਿ ਮੈਨੂੰ ਤਨਖਾਹ ਲਾਈ ਜਾਵੇ,
ਹੂੰ ਹੂੰ
ਤੇ ਪਰ ਉਹਦੇ ਅੰਦਰ ਤਰਕ ਵਿਤਰਕ ਕਰਦਿਆਂ ਉਹਨਾਂ ਨੇ ਇਹ ਸਪਸ਼ਟ ਕਿਹਾ ਕਿ ਜੀ ਕਿ ਤੁਸੀਂ ਮੇਰੇ ਤੇ ਉਹੀ ਦੋਸ਼ ਮੜਤੇ ਜਾਂ ਸਾਨੂੰ ਉਹੀ ਬਦਨਾਮ ਕੀਤਾ ਜਾ ਰਿਹਾ, ਮੈਂ ਤਾਂ ਕੋਈ ਗੁਨਾਹ ਹੀ ਨਹੀਂ ਕੀਤਾ। ਇਹ ਉਹਨਾਂ ਦੀ ਚਿੱਠੀ ਦੀ ਇਬਾਰਤ ਕਹਿੰਦੀ ਹੈ।
ਹੂੰ ਹੂੰ ਹੂੰ
ਕਬੂਲਨਾਮੇ ਤੋਂ ਬਾਅਦ, ਤਨਖਾਹ ਲੱਗਣ ਤੋਂ ਬਾਅਦ, ਤੁਹਾਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਹੁਣ ਤੁਸੀਂ ਆਪਣੇ ਬਿਆਨਾਂ ਤੋਂ ਮੁੱਕਰ ਰਹੇ ਹੋ, ਹੁਣ ਤੁਸੀਂ ਆਪਣੇ ਕਬੂਲਨਾਮੇ ਤੋਂ ਮੁੱਕਰ ਰਹੇ ਹੋ।
ਹੂੰ
ਮੇਰੇ ਕੋਲ ਚਿੱਠੀ ਪਈ ਆ, ਜਿਹੜੀ ਚਿੱਠੀ ਸੁਖਬੀਰ ਬਾਦਲ ਕੱਲ ਭੇਟ ਕਰਕੇ ਆਏ ਨੇ, ਉਹਦੇ ਮੈਂ ਕੁਝ ਮੋਟੇ-ਮੋਟੇ ਅੰਸ਼ ਤੁਹਾਡੇ ਮੂਹਰੇ ਰੱਖ ਦਿੰਦਾ।
ਹੂੰ ਹੂੰ ਹੂੰ
ਤੇਰਾਂ ਨਵੰਬਰ ਵੀਹ ਸੌ ਚੌਵੀ ਨੂੰ ਜਥੇਦਾਰ ਪਰਮ ਸਤਿਕਾਰਯੋਗ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੂੰ
ਵਿਸ਼ਾ ਤਨਖਾਹ ਲਵਾਉਣ ਲਈ ਜੋਧੜੀ।
ਠੀਕ ਹੈ ਜੀ।
ਹੁਣ ਇਹ ਵਿਸ਼ਾ ਲਿਖ ਕੇ ਪਹਿਲਾ ਪੈਰਾ ਸੁਣ ਲਓ, ਬਸ ਇੱਥੋਂ ਹੀ ਸਾਰਾ ਕੁਝ ਸਪਸ਼ਟ ਹੋ ਜਾਂਦਾ। ਕੀ ਪਹਿਲੇ ਪੈਰੇ 'ਚ ਲਿਖਦੇ ਨੇ, ਵਿਸ਼ਾ ਤਨਖਾਹ ਲਵਾਉਣ ਲਈ ਜੋਧੜੀ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਸਨਿਮਰ ਬੇਨਤੀ ਹੈ ਕਿ ਇੱਕ ਲਿਖਤ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਗਾਵਤ ਕਰਕੇ ਗਏ ਕੁਝ ਆਗੂਆਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਸੱਤ ਵੀਹ ਸੌ ਚੌਵੀ ਨੂੰ ਦਿੱਤੀ ਗਈ।
ਹੂੰ ਹੂੰ ਠੀਕ ਹੈ ਜੀ।
ਇਹ ਸ਼ਿਕਾਇਤ ਇਹ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਖਿਲਾਫ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਉਸ ਕੂੜ ਪ੍ਰਚਾਰ ਦਾ ਹਿੱਸਾ ਸੀ, ਜਿਸ ਤਹਿਤ ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਤੌਰ ਤੇ ਬਦਨਾਮ ਕਰਨ ਦਾ ਕੰਮ ਨਿਰੰਤਰ ਚੱਲ ਰਿਹਾ ਸੀ।
ਹੂੰ
ਹਾਲਾਂਕਿ ਅਕਾਲੀ ਦਲ ਖਿਲਾਫ ਲਗਾਏ ਗਏ ਇਹ ਸਾਰੇ ਦੋਸ਼ ਝੂਠੇ, ਨਿਰਾਧਾਰ ਅਤੇ ਰਾਜਨੀਤੀ ਤੋਂ ਪ੍ਰੇਰਿਤ ਸਨ।
ਹੂੰ ਹੂੰ ਹੂੰ
ਹੈਰਾਨੀ ਇਸ ਗੱਲ ਦੀ ਹੈ ਕਿ ਦੋਸ਼ ਲਾਉਣ ਵਾਲੇ ਖੁਦ ਆਪ ਸਾਰੀ ਉਮਰ ਪਾਰਟੀ ਤੇ ਸਰਕਾਰ ਵਿੱਚ ਵੱਡੇ ਅਹੁਦਿਆਂ ਦਾ ਆਨੰਦ ਮਾਣਦੇ ਰਹੇ।
ਹੂੰ
ਹੁਣ ਅੱਗੇ ਉਹ ਫਿਰ ਲਿਖਦੇ ਨੇ ਕਿ ਇਸ ਚਿੱਠੀ ਦੇ ਹਵਾਲੇ ਨਾਲ ਮੈਨੂੰ ਸੱਦਿਆ, ਮੈਂ ਆਇਆ, ਤੁਸੀਂ ਮੈਨੂੰ ਤਨਖਾਹ ਲਾਈ, ਮੈਂ ਦੂਏ ਦਿਨ ਫੇਰ ਆ ਗਿਆ, ਹੈ ਨਾ, ਤੇ ਪਰ ਹੁਣ ਮੈਨੂੰ ਇਹ ਤਨਖਾਹ ਸੁਣਾਈ ਨਹੀਂ ਜਾ ਰਹੀ।
ਹੂੰ
ਫਿਰ ਅੱਗੇ ਇੱਕ ਪੈਰੇ 'ਚ ਲਿਖਦੇ ਆ, ਦਾਸ ਦੇ ਸਪਸ਼ਟੀਕਰਨ ਤੋਂ ਇਹ ਗੱਲ ਸਪਸ਼ਟ ਸੀ ਕਿ ਸਪਸ਼ਟੀਕਰਨ ਬਿਨਾਂ ਕਿਸੇ ਤਰਕ ਜਾਂ ਦਲੀਲ ਅਤੇ ਬਿਨਾਂ ਕਿਸੇ ਸਵਾਲ ਜਵਾਬ ਦੇ ਪੰਜਾਬ ਅਤੇ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਪਾਰਟੀ ਦੇ ਮੁਖੀ ਹੋਣ ਦੇ ਨਾਤੇ ਦਿੱਤਾ ਸੀ।
ਹੂੰ
ਹਾਲਾਂਕਿ ਪਾਰਟੀ ਅਤੇ ਸਰਕਾਰ ਵਿੱਚ ਜੋ ਵੀ ਫੈਸਲੇ ਲਏ ਜਾਂਦੇ ਸਨ, ਉਹ ਸਾਂਝੇ ਤੌਰ ਤੇ ਲਏ ਜਾਂਦੇ ਸਨ। ਇਸ ਲਈ ਪਾਰਟੀ ਤੋਂ ਹੋਈਆਂ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ 'ਚ ਪਾਉਂਦੇ ਹੋਏ ਸੱਚੇ ਮਨੋਂ ਖਿਮਾ ਜਾਚਨਾ ਕਰਕੇ ਆਪਣੇ ਆਪ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਤਖਤ ਅੱਗੇ ਸਮਰਪਿਤ ਕੀਤਾ ਤੇ ਗੁਰਮਤਿ ਪਰੰਪਰਾਵਾਂ ਮੁਤਾਬਕ ਆਪਣੇ ਆਪ ਨੂੰ ਅਕਾਲ ਪੁਰਖ ਦੇ ਹੁਕਮ ਦਾ ਪਾਬੰਦ ਬਣਾਇਆ। ਹੁਣ ਇਹ ਇਹ ਦੋ ਪਹਿਰਿਆਂ 'ਚ ਕਰ ਰਹੇ ਨੇ ਕਿ ਜੀ ਮੈਂ ਆ ਤਾਂ ਗਿਆ, ਸ਼ਿਕਾਇਤ ਆ ਗਈ ਤੇ ਉਹ ਸ਼ਿਕਾਇਤ ਤੇ ਤੁਸੀਂ ਮੈਨੂੰ ਸਪਸ਼ਟੀਕਰਨ ਦੇਣ ਨੂੰ ਬੁਲਾ ਲਿਆ, ਮੈਂ ਆ ਤਾਂ ਗਿਆ ਤੇ ਮੈਂ ਬਿਨਾਂ ਕੋਈ ਸਪਸ਼ਟੀਕਰਨ ਦਿੱਤਿਆਂ, ਬਿਨਾਂ ਕੋਈ ਤਰਕ ਵਿਤਰਕ ਕੀਤਿਆਂ ਸਾਰੇ ਗੁਨਾਹਾਂ ਨੂੰ ਆਪਣੀ ਝੋਲੀ ਪਾ ਲਿਆ ਤੇ ਤੁਸੀਂ ਉਹ ਤੋਂ ਬਾਅਦ ਮੈਨੂੰ ਤਨਖਾਹੀਆ ਕਰਾਰ ਦਿੱਤਾ, ਪਰ ਮੈਨੂੰ ਤਨਖਾਹ ਨਹੀਂ ਲੱਗੀ, ਉਹ ਮੈਂ ਉਹਦੀ ਯੋਧੜੀ ਲੈ ਕੇ ਆਇਆ।
ਠੀਕ ਹੈ। ਹੂੰ।
ਪਰ ਪਰ ਤੁਸੀਂ ਇਹ ਕਹਿ ਰਹੇ ਹੋ ਕਿ ਮੇਰੇ ਖਿਲਾਫ, ਮੇਰੀ ਪਾਰਟੀ ਖਿਲਾਫ, ਸਾਡੇ ਖਿਲਾਫ ਇਹ ਕੂੜ ਪ੍ਰਚਾਰ ਕੀਤਾ ਗਿਆ, ਤੇ ਤੁਸੀਂ ਇਹ ਵੀ ਕਿਹਾ ਕਿ ਹਾਂਜੀ ਇਹ ਧਾਰਮਿਕ ਸਮਾਜ ਦੇ ਰਾਜਨੀਤਿਕ ਤੌਰ ਤੇ ਸਾਨੂੰ ਬਦਨਾਮ ਕੀਤਾ ਗਿਆ।
ਹੂੰ। ਹੂੰ, ਹੂੰ, ਹੂੰ।
ਜਥੇਦਾਰਾਂ ਵੱਲੋਂ ਸਿੰਘ ਬਾਦਲ ਦੇ ਘਰੇ ਜਾਣਾ ਇਹ ਕੂੜ ਪ੍ਰਚਾਰ ਦਾ ਹਿੱਸਾ ਹੀ ਸੀ ਕਿ ਇਹ ਘਟਨਾ ਨਹੀਂ ਵਾਪਰੀ।
ਹੂੰ। ਜੀ। ਹੂੰ।
ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣਾ, ਉਹਦੀ ਸਾਰੀ ਉਹ ਪ੍ਰਕਿਰਿਆ ਚਲਾਉਣਾ ਹੈ ਨਾ, ਉਹਦੀ ਚਿੱਠੀ ਆਉਣਾ, ਉਹਨੂੰ ਮਾਫੀ ਦੇ ਦੇਣਾ, ਉਹਦੀਆਂ ਫਿਲਮਾਂ ਵਾਲਾ ਪਹਿਲੂ, ਉਸ ਦੇ ਕੇਸਾਂ 'ਚ ਉਹਨੂੰ ਬਰੀ ਕਰਾਉਣ ਵਾਲਾ ਪਹਿਲੂ, ਉਹਦੀ ਐਫ ਆਈ ਆਰ ਰੱਦ ਕਰਨ ਵਾਲਾ ਪਹਿਲੂ, ਇਹ ਸਭ ਕੂੜ ਪ੍ਰਚਾਰ ਹੈ ਜਨਾਬ।
ਹੂੰ।
ਕੀ ਹੋਇਆ ਹੀ ਨਹੀਂਗਾ।
ਹੂੰ।
ਤੁਸੀਂ ਕਹਿੰਦੇ ਹੋ ਧਾਰਮਿਕ ਸਮਾਜ ਦੇ ਰਾਜਨੀਤਿਕ ਤੌਰ ਤੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਅਣਪਛਾਤੀਆਂ ਗੋਲੀਆਂ ਕਿਹਨੇ ਲਿਖੀਆਂ ਐਫ ਆਈ ਆਰ 'ਚ?
ਹੂੰ, ਹੂੰ। ਹੂੰ।
ਪਹਿਲਾਂ ਗੋਲੀਆਂ ਚਲਾਈਆਂ ਕਿਹਨੇ, ਫਿਰ ਲਿਖੀਆਂ ਕਿਹਨੇ,
ਹੂੰ, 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 ਹੂੰ।
ਕਿਹਦੇ ਹੁਕਮਾਂ ਤੇ ਲਿਖੀਆਂ?
ਹੂੰ, ਸਹੀ ਹੈ।
ਇਹ ਇਹ ਸਾਰਾ ਕੁਝ ਇਹ ਸਾਰਾ ਕੁਝ ਕੂੜ ਪ੍ਰਚਾਰ ਸੀ।
ਹੂੰ।
ਸੋ ਸੁਖਬੀਰ ਬਾਦਲ ਸਿੱਧੇ ਰੂਪ 'ਚ ਆਪਣੀ ਹੀ ਕਬੂਲਤਾ ਨੂੰ, ਆਪਣੇ ਹੀ ਕਬੂਲਨਾਮੇ ਨੂੰ ਹੁਣ ਪਲਟ ਰਹੇ ਨੇ ਇਸ ਚਿੱਠੀ 'ਚ।
ਹੂੰ।
ਤੇ ਅਗਾਂਹ ਵੀ ਉਹ ਦੂਸਰੇ ਪਾਸੇ ਵੀ ਲਿਖਦੇ ਨੇ ਕਿ ਜੀ ਮੈਂ ਇਕੱਲਾ ਨਹੀਂ, ਸਰਕਾਰ ਵਿੱਚ ਜੋ ਵੀ ਫੈਸਲੇ ਲਏ ਜਾਂਦੇ ਸਾਂਝੇ ਲਏ ਜਾਂਦੇ ਸਨ, ਇਸ ਲਈ ਇਹ ਵੀ ਉਹਨਾਂ ਤੋਂ ਮੰਗੇ ਹੋਏ ਨੇ,
ਹੂੰ, ਹੂੰ।
ਸਿੱਖ ਮੰਤਰੀ ਸੀ, ਪਰ ਜੇ ਸਰਕਾਰ 'ਚ ਫੈਸਲੇ ਲਏ ਜਾਂਦੇ ਨੇ, ਮੈਂ ਉੱਧਰ ਵੀ ਸਵਾਲ ਕੀਤਾ ਸੀ, ਫਿਰ ਸਰਕਾਰ ਸਾਰੀ ਦੇ ਉੱਤੇ ਕਾਰਵਾਈ ਕੌਣ ਕਰੂਗਾ?
ਹੂੰ।
ਇਹ ਸਿੱਖ ਆਗੂਆਂ ਕਰਕੇ ਇਹਨਾਂ ਨੂੰ ਤਾਂ ਤਲਬ ਕਰ ਲਿਆ, ਇਹਨਾਂ ਤੋਂ ਸਪਸ਼ਟੀਕਰਨ ਮੰਗ ਲਿਆ, ਪਰ ਜੇ ਸਰਕਾਰ 'ਚ ਤਾਂ ਬੀਜੇਪੀ ਵੀ ਵਿੱਚ ਸੀ,
ਹੂੰ।
ਇਸ ਲਈ ਫਿਰ ਉਹਨਾਂ ਦੇ ਮੰਤਰੀਆਂ ਦਾ ਰੋਲ ਸੀ ਜਾਂ ਨਹੀਂ, ਅਜੇ ਵੀ ਫਿਰ ਜਾਂਚ ਦਾ ਵਿਸ਼ਾ।
ਹੂੰ, ਹੂੰ, ਹੂੰ।
ਸੋ ਇਸ ਪਹਿਲੂ ਤੇ ਸੁਖਬੀਰ ਬਾਦਲ ਦਾ ਮੁੱਕਰਨਾ ਇਹ ਆਪਣੇ ਆਪ ਸਵਾਲ ਹੈ। ਤੇ ਅਖੀਰ ਤੇ ਜਾ ਕੇ ਇੱਕ ਪੈਰਾ ਹੋਰ ਹੈ,
ਜੀ।
ਉਹ ਪੈਰਾ ਕਹਿੰਦੇ ਮਾਣਯੋਗ ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਦਾਸ ਨੂੰ ਤਨਖਾਹੀਆ ਕਰਾਰ ਦਿੱਤੇ ਗਏ ਢਾਈ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ।
ਠੀਕ ਹੈ।
ਇੱਕ ਨਿਮਾਣੇ ਸੇਵਕ ਵਜੋਂ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪਣੇ ਆਪ ਨੂੰ ਪੰਥਕ, ਰਾਜਨੀਤਿਕ ਅਤੇ ਸਮਾਜਿਕ ਰੁਝੇਵਿਆਂ ਤੋਂ ਦੂਰ ਰੱਖਿਆ ਹੋਇਆ, ਪਰ ਅੱਜ ਸਿੱਖ ਪੰਥ ਅਤੇ ਪੰਜਾਬ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹਨ।
ਹੂੰ, ਹੂੰ। ਹੂੰ, ਹੂੰ।
ਪਰ ਦਾਸ ਇਸ ਸਮੇਂ ਚਾਹੁੰਦੇ ਹੋਏ ਵੀ ਇਹਨਾਂ ਗੰਭੀਰ ਹਾਲਾਤਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਕਰਨ 'ਚ ਸਮਰੱਥ ਹੈ। ਪੰਜਾਬ ਅਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਜ ਉੱਤੇ ਭਾਰੀ ਅਸਰ ਪੈ ਰਿਹਾ। ਇਸ ਲਈ ਦਾਸ ਅੱਜ ਫਿਰ ਨਿਮਾਣੇ ਸੇਵਕ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਦੁਬਾਰਾ ਜੋਦੜੀ ਕਰਦਾ ਹਾਂ ਕਿ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਗੁਰੂ ਮਰਿਆਦਾ ਅਨੁਸਾਰ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਾਇਆ ਜਾਣਾ ਉਹ ਲਗਾਉਣ ਦੀ ਕਿਰਪਾਲਤਾ ਕੀਤੀ ਜਾਵੇ। ਦਾਸ ਹਰ ਹੁਕਮ ਦੀ ਪਾਲਣਾ ਕਰਨ ਲਈ ਬਚਨਬੱਧਤਾ ਨੂੰ ਮੁੜ ਦੁਹਰਾਉਂਦਾ। ਆਦਰ ਅਤੇ ਸਤਿਕਾਰ ਸਹਿਤ ਗੁਰੂ ਪੰਥ ਦਾ ਦਾਸ ਸੁਖਬੀਰ ਸਿੰਘ ਬਾਦਲ।
ਠੀਕ ਹੈ।
ਦਾਸ ਅਸਤੀਫਾ ਨਹੀਂ ਦੇ ਕੇ ਆ ਰਿਹਾ ਅਜੇ ਵੀ ਪ੍ਰਧਾਨਗੀ ਦੇ ਅਹੁਦੇ ਤੋਂ, ਦਾਸ ਤੋਂ ਅਹੁਦਾ ਨਹੀਂ ਛੱਡ ਹੋ ਰਿਹਾ ਅਜੇ ਤੱਕ।
ਹੂੰ, ਸਹੀ ਹੈ। ਹੂੰ।
ਬਿਲਕੁਲ ਇਹ ਧਿਰਾਂ 'ਚ ਵੀ, ਰਾਜਨੀਤਿਕ ਧਿਰਾਂ 'ਚ ਵੀ, ਅਕਾਲੀ ਦਲ 'ਚ ਵੀ, ਸ਼੍ਰੋਮਣੀ ਕਮੇਟੀ 'ਚ ਵੀ, ਮੀਡੀਆ 'ਚ ਵੀ ਇਹ ਚਰਚਾ ਜ਼ਰੂਰ ਹੈ ਕਿ ਢਾਈ ਮਹੀਨੇ ਕਿਉਂ?
ਜੀ ਜੀ।
ਜਦੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਉਹ ਤੋਂ ਬਾਅਦ ਉਹਦੀ ਤਨਖਾਹ ਮੁਕਰਰ ਕਿਉਂ ਨਹੀਂ,
ਹੂੰ।
ਉਸ ਨੂੰ ਤਨਖਾਹ ਲਾਈ ਕਿਉਂ ਨਹੀਂ ਗਈ? ਇਹ ਸਾਰੇ ਵਰਤਾਰੇ ਦੇ ਵਿੱਚ ਪੰਥਕ ਧਿਰਾਂ ਦੇ ਹਵਾਲੇ ਨਾਲ ਜਿਹੜੀ ਚਰਚਾ ਬਾਹਰ ਨਿਕਲਦੀ ਆ, ਉਹਦੇ ਵਿੱਚੋਂ ਕਿਹਾ ਜਾਂਦਾ ਕਿ ਇਦਾਂ ਹੋਇਆ ਨਹੀਂ ਕਦੇ ਕਿ ਜਦੋਂ ਬੰਦੇ ਨੇ ਕਬੂਲ ਲਏ ਗੁਨਾਹ ਤੇ ਉਹ ਤੋਂ ਬਾਅਦ ਉਹਦੀ ਤਨਖਾਹ ਲਾ ਦਿੱਤੀ ਜਾਂਦੀ ਹੈ।
ਹੂੰ ਹੂੰ।
ਪਰ ਇੱਥੇ ਜੋ ਜੋ ਇਹ ਸਾਰੀ ਪ੍ਰਕਿਰਿਆ ਚੋਂ ਮਹਿਸੂਸ ਹੁੰਦਾ ਹੈ, ਜੋ ਸਮਝ ਆਉਂਦਾ ਹੈ, ਲੇਟ ਹੋਣ ਦਾ ਇੱਕ ਕਾਰਨ ਕੀ, ਲੇਟ ਹੋਣ ਦਾ ਜਿਹੜਾ ਕਾਰਨ ਦਿਖਾਇਆ ਜਾ ਰਿਹਾ ਉਹੀ ਹੈ ਕਿ ਜੀ ਸੁਧਾਰ ਲਹਿਰ ਵਾਲੇ ਵੀ ਦਬਾਅ ਬਣਾ ਰਹੇ ਨੇ, ਹੈਂ ਸੁਖਬੀਰ ਬਾਦਲ ਦਾ ਧੜਾ ਵੀ ਦਬਾਅ ਬਣਾ ਰਿਹਾ ਹੈ, ਕਦੇ ਬਲਟੋਹਾ ਜਾਂਦਾ ਹੈ, ਕਦੇ ਚੀਮਾ ਤੇ ਭੂੰਦੜ ਹੋਣੀ ਜਾਂਦੇ ਨੇ, ਹੈਂ ਕਦੇ ਮਲੂਕਾ ਬਲਟੋਹਾ ਤੇ ਹੈਂ ਭੂੰਦੜ ਹੋਰੀ ਚਲੇ ਜਾਂਦੇ ਨੇ, ਕਦੇ ਜੀ ਦਲਜੀਤ ਚੀਮੇ ਦੀ ਅਗਵਾਈ ਚ ਵਫਦ ਚਲਾ ਜਾਂਦਾ ਹੈ, ਹੈਂ ਕਦੇ ਜੀ ਸੁਧਾਰ ਲਹਿਰ ਵਾਲੇ ਦਮਦਮਾ ਸਾਹਿਬ ਪਹੁੰਚ ਜਾਂਦੇ ਨੇ ਢਾਈ ਢਾਈ ਘੰਟੇ।
ਹੂੰ। ਹੂੰ।
ਸੋ ਕੀ ਇਹ ਦਬਾਅ ਵਾਲੀ ਰਾਜਨੀਤੀ ਦੇ ਕਾਰਨ ਲੇਟ ਹੋ ਰਿਹਾ? ਕੀ ਜਿਹੜਾ ਇਹ ਪ੍ਰਚਾਰਿਆ ਪ੍ਰਸਾਰਿਆ ਜਾ ਰਿਹਾ ਕਿ ਆਰ ਐਸ ਐਸ ਦਾ ਦਬਾਅ ਹੈ, ਕੀ ਸੱਚਮੁੱਚ ਇਸ ਦਬਾਅ ਕਾਰਨ ਸਾਰਾ ਕੁਝ ਲੇਟ ਹੋ ਰਿਹਾ?
ਹੂੰ।
ਕੀ ਜਥੇਦਾਰ ਇਸ ਦਬਾਅ ਹੇਠ ਨੇ? ਜਥੇਦਾਰ ਸਾਹਿਬਾਨ ਤਾਂ ਕਹਿੰਦੇ ਕਿ ਸਾਡੀ ਤਾਂ ਮਰਿਆਦਾ ਨੂੰ ਅਮਲੀ ਰੂਪ ਦੇਣ ਦਾ ਵੀ ਦਬਾਅ ਹੈ, ਇਸ ਲਈ ਉਸ ਪਹਿਲੂ ਦੇ ਹਵਾਲੇ ਨਾਲ ਵੀ। ਪਰ ਜਿਹੜਾ ਪਹਿਲੂ ਸਮਝ ਆਉਂਦਾ ਪ੍ਰਵੀਨ ਜੀ, ਜੇ ਪਿਛਲੀਆਂ ਪ੍ਰਕਿਰਿਆਵਾਂ ਦੇ ਵਿੱਚ ਤਨਖਾਹੀਏ ਬੰਦੇ ਨੂੰ ਤੁਰੰਤ ਤਨਖਾਹ ਲੱਗੀ ਹੈ ਤਾਂ ਉਹਦੇ ਵਿੱਚ ਗੁਨਾਹ ਵੀ ਸਪਸ਼ਟ ਹੁੰਦਾ ਸੀ
ਹੂੰ, ਹੂੰ, ਹੂੰ।
ਔਰ ਉਸ ਵਿਅਕਤੀ ਦੇ ਆਲੇ ਦੁਆਲੇ ਘੁੰਮਦਾ ਸੀ ਉਹ ਗੁਨਾਹ, ਇਸ ਲਈ ਉਹਦੇ ਕਬੂਲਨਾਮੇ ਤੋਂ ਸਜ਼ਾ ਲੱਗ ਜਾਂਦੀ ਸੀ।
ਹੂੰ।
ਇੱਥੇ ਇਕੱਲੇ ਗੁਨਾਹ ਕਬੂਲਣ ਦਾ ਮਸਲਾ ਨਹੀਂ ਹੈ, ਗੁਨਾਹ ਦੀ ਹੱਦ ਕਿਹੀ ਕਿੱਥੇ ਤੱਕ ਹੈ, ਗੁਨਾਹ ਦੇ ਵਿੱਚ ਤੁਸੀਂ ਸ਼ਾਮਲ ਕਿੱਥੇ ਤੱਕ ਹੋ।
ਹੂੰ, ਸਹੀ ਕਿਹਾ, ਸਹੀ। ਹੂੰ।
ਜੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਵਾਈ ਤਾਂ ਉਹਦੇ ਵਿੱਚ ਕਿਹੜਾ ਕਿਹੜਾ ਕਿਸ ਹੱਦ ਤੱਕ ਸ਼ਾਮਲ ਹੈ, ਇਹ ਪੜਚੋਲ ਦਾ ਜੇ ਵਿਸ਼ਾ ਹੈ, ਤੁਹਾਡਾ ਰੋਲ ਕਿੰਨਾ ਹੈ।
ਹੂੰ। ਜੀ ਬਿਲਕੁਲ।
ਜੇ ਬੇਅਦਬੀ ਕਾਂਡ ਵਾਪਰੇ ਉੱਥੇ ਸਰਕਾਰ ਦੀ ਨਲਾਇਕੀ ਚ ਕੀ ਭੂਮਿਕਾ ਸੀ ਜਾਂ ਸਰਕਾਰ ਦੀ ਸਿੱਧੀ ਭੂਮਿਕਾ ਕੀ ਸੀ, ਇਹ ਅਜੇ ਜਾਂਚ ਦਾ ਵਿਸ਼ਾ ਹੈ।
ਹੂੰ।
ਜੇ ਉੱਥੇ ਗੋਲੀਆਂ ਚੱਲੀਆਂ ਤਾਂ ਕਿਹਦੇ ਹੁਕਮ ਨਾਲ ਚੱਲੀਆਂ, ਕਿਵੇਂ ਚੱਲੀਆਂ, ਫਿਰ ਅਣਪਛਾਤੀ ਐਫ ਆਈ ਆਰ ਕਿਹਨੇ ਲਿਖਾਈ, ਉਹ ਸ਼ਬਦ ਕਿਹਨੇ ਪਵਾਏ, ਅਣਪਛਾਤੀ ਪੁਲਿਸ, ਅਣਪਛਾਤੀਆਂ ਗੋਲੀਆਂ, ਇਹ ਸ਼ਬਦ ਕਿਹਨੇ ਪਵਾਏ?
ਅਣਪਛਾਤੀ ਪੁਲਿਸ ਕਿਹਨੇ ਬਣਾਈ? ਹੂੰ। ਹੂੰ, ਹੂੰ।
ਡੇਰਾ ਸਿਰਸਾ ਮੁਖੀ ਦੀ ਐਫ ਆਈ ਆਰ ਰੱਦ ਕਰਾਉਣ ਦੇ ਲਈ, ਜੱਜਾਂ ਕੋਲੋਂ ਕੇਸ ਬਦਲਾ ਬਦਲਾਉਣ ਦੇ ਲਈ ਇਹ ਕਿਹਦੀ ਪ੍ਰਕਿਰਿਆ ਸੀ?
ਹੂੰ।
ਸੋ ਇਸ ਲਈ ਅਜੇ ਉਹ ਸਾਰੀਆਂ ਚੀਜ਼ਾਂ ਜਦੋਂ ਤੱਕ ਸਪਸ਼ਟ ਨਹੀਂ ਹੁੰਦੀਆਂ, ਕਿਉਂਕਿ ਕਈ ਤਰ੍ਹਾਂ ਕਹਿੰਦੀਆਂ ਨੇ ਕਿ ਵੀ ਬੁਲਾਓ ਜਥੇਦਾਰ ਸਾਹਿਬਾਨਾਂ ਨੂੰ ਵੀ ਜਿਹੜੇ ਹੈ ਨਾ, ਮਤਲਬ ਕਿ ਉਸ ਸਮੇਂ ਜਥੇਦਾਰ ਸੀਗੇ ਜਿਹੜੇ ਗਏ ਬਾਦਲਾਂ ਦੇ, ਸੋ ਕਿਉਂ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਂਦਾ?
ਉਦੋਂ ਨਾਲ ਸੀਗੇ ਬਿਲਕੁਲ ਜੀ। ਹੂੰ। ਹੂੰ।
ਸੋ ਇਸ ਹਵਾਲੇ ਨਾਲ ਕੀ ਇਸ ਲਈ ਸਮਾਂ ਹੱਦ ਲੱਗ ਰਿਹਾ ਕਿ ਸਾਰੀ ਪ੍ਰਕਿਰਿਆ ਜੇ ਖੁੱਲਣੀ ਹੈ ਜਾਂ ਸੱਚਮੁੱਚ ਇਸ ਨੂੰ ਜਾਣ ਕੇ ਲਟਕਾਇਆ ਜਾ ਰਿਹਾ?
ਹੂੰ।
ਇੱਕ ਪਹਿਲੂ ਹੈ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਤਰਲੋ ਮੱਛੀ ਹੋ ਰਹੇ ਸੀ ਜਿਮਨੀ ਚੋਣ ਲੜਨ ਲਈ।
ਠੀਕ ਹੈ ਜੀ।
ਤੇ ਇਹ ਵੀ ਇਸ ਚਿੱਠੀ 'ਚ ਕਿਹਾ ਕਿ ਮਤਲਬ ਇਸ ਲਈ ਉਹ ਕਹਿੰਦਾ ਕਿ ਜੀ ਪੰਜ ਸਿੰਘ ਨੂੰ ਮੈਂ ਤਾਂ ਸਾਰਾ ਕੁਝ ਕਰ ਲਿਆ, ਪੰਜਾਬ ਅਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਕੰਮਕਾਜ ਉੱਤੇ ਭਾਰੀ ਅਸਰ ਪੈ ਰਿਹਾ।
ਹੂੰ ਹੂੰ
ਮਤਲਬ ਕੀ ਇੱਕ ਵਿਅਕਤੀ ਹੀ ਪਾਰਟੀ ਹੈ? ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਪਾਰਟੀ ਤੇ ਤਾਂ ਕਿਤੇ ਕੋਈ ਰੋਕ ਹੀ ਨਹੀਂ, ਕਿਤੇ ਕੋਈ ਬੈਨ ਹੀ ਨਹੀਂ।
ਹੂੰ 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 ਸਹੀ ਸਹੀ ਸਹੀ। ਹੂੰ
ਸੁਖਬੀਰ ਬਾਦਲ ਨੂੰ ਕਿਹਾ ਕਿ ਤੁਸੀਂ ਬਾਹਰ ਨਹੀਂ ਜਾਣਾ, ਸੁਖਬੀਰ ਬਾਦਲ ਨੇ ਚੇਚਾ ਲਿਖਿਆ
ਜੀ,
ਕਹਿੰਦਾ ਜੀ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਨਿੱਜੀ ਤੌਰ ਤੇ ਕਈ ਵਾਰ
ਹੂੰ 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 ਹੂੰ
ਮਿਤੀ ਸਤਾਰਾਂ ਦਸ ਵੀਹ ਸੌ ਚੌਵੀ ਨੂੰ ਜਥੇਦਾਰ ਸਾਹਿਬ ਦੇ ਵਫਦ ਦੇ ਤੌਰ ਤੇ ਮਿਲ ਕੇ ਜਲਦੀ ਫੈਸਲਾ ਲੈਣ ਦੀ ਅਪੀਲ ਕੀਤੀ। ਮੰਨ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਨਿੱਜੀ ਤੌਰ ਤੇ ਕਈ ਵਾਰ ਮਿਲ ਕੇ ਮਾਮਲਾ, ਇਹਦਾ ਮਤਲਬ ਬਲਟੋਹੇ ਨੂੰ ਤੁਸੀਂ ਭੇਜ ਦਿੱਤੀ ਸਕ੍ਰਿਪਟ ਦੇ ਕੇ,
ਹੂੰ ਹੂੰ
ਇਹਦਾ ਮਤਲਬ ਉਹਦੀ ਭਾਸ਼ਾ ਤੁਹਾਡੀ ਸੀ।
ਹੂੰ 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 ਹੂੰ
ਤੁਸੀਂ ਆਪ ਕਹਿ ਰਹੇ ਹੋ ਕਿ ਲੀਡਰਸ਼ਿਪ ਨੇ ਕਈ ਵਾਰ ਤੇ ਵਫਦ ਦੇ ਰੂਪ 'ਚ ਕਈ ਵਾਰ ਐ ਮਿਲ ਕੇ ਜਲਦੀ ਫੈਸਲਾ ਅਪੀਲ ਕੀਤੀ, ਪ੍ਰਵਾਨ ਨਹੀਂ ਹੋਈ। ਫਿਰ ਦੁਬਾਰਾ ਬਾਈ ਦਸ ਵੀਹ ਸੌ ਚੌਵੀ ਨੂੰ ਪਾਰਟੀ ਸੀਨੀਅਰ ਲੀਡਰਸ਼ਿਪ ਇੱਕ ਹੋਰ ਵਫਦ ਦੇ ਰੂਪ 'ਚ ਮਿਲ ਕੇ ਪੰਜਾਬ 'ਚ ਚਾਰ ਵੱਖੋ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਵੀਹ ਨਵੰਬਰ ਵੀਹ ਸੌ ਚੌਵੀ ਨੂੰ ਹੋ ਰਹੀਆਂ ਜਿਮਨੀ ਚੋਣਾਂ ਦੇ ਸੰਬੰਧ ਵਿੱਚ ਮਿਲ ਕੇ ਬੇਨਤੀ ਕੀਤੀ ਕਿ ਸਾਰੇ ਪੰਜਾਬ ਦੇ ਵਰਕਰ ਚਾਹੁੰਦੇ ਹਨ ਕਿ ਵਿਸ਼ੇਸ਼ ਹਾਲਾਤ ਕਰਕੇ ਦਾਸ ਨੂੰ ਚੋਣ ਲੜਨ ਅਤੇ ਚੋਣ ਪ੍ਰਚਾਰ ਦੀ ਆਗਿਆ ਦਿੱਤੀ ਜਾਵੇ।
ਹੂੰ ਹੂੰ
ਕੀ ਪਤਾ ਨਹੀਂਗਾ ਚਿੱਠੀ ਲਿਖਣ ਵਾਲਿਆਂ ਨੂੰ ਤੇ ਲਿਖਾਉਣ ਵਾਲਿਆਂ ਨੂੰ ਕਿ ਤਨਖਾਹੀਏ ਵਿਅਕਤੀ ਨੂੰ ਅਜਿਹੀਆਂ ਛੂਟ ਨਹੀਂ ਮਿਲਦੀਆਂ?
ਹੂੰ ਹੂੰ ਸਹੀ ਹੈ।
ਇਹ ਸਰਕਾਰੀ ਦਰਬਾਰੇ ਚੱਲਦਾ ਕਿ ਡੇਰਾ ਸਿਰਸਾ ਮੁਖੀ ਨੂੰ ਬਾਰ-ਬਾਰ ਪੈਰੋਲ ਦਵਾ ਦਿਓ ਕਿਉਂਕਿ ਅਗਲੇ ਦੀ ਉੱਥੇ ਚੜ੍ਹਦੀ ਹੈ, ਤੇ ਇਹ ਇੱਥੇ ਨਹੀਂ ਚੱਲਦਾ।
ਹੂੰ ਹੂੰ
ਤੇ ਪਰ ਤੁਸੀਂ ਚਿੱਠੀ ਲਿਖ ਕੇ ਕਿਹਾ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਦੇ ਦਿਓ ਮਨਜ਼ੂਰੀ, ਤੁਸੀਂ ਨਹੀਂ ਦਿੱਤੀ ਹੈ, ਤੇ ਨਤੀਜਾ ਸ਼੍ਰੋਮਣੀ ਅਕਾਲੀ ਦਲ ਸਾਰੀ ਜਿਮਨੀ ਚੋਣਾਂ ਲੜਨਾ ਚਾਹੁੰਦਾ ਸੀ ਪਰ ਲੜ ਨਹੀਂ ਸਕਿਆ।
ਹੂੰ ਹੂੰ ਹੂੰ
ਇਹ ਚਿੱਠੀ ਲਿਖ ਰਹੇ, ਇਹਦਾ ਮਤਲਬ ਤੁਹਾਡੀ ਇੱਛਾ ਰਾਜਨੀਤਿਕ ਤੌਰ ਤੇ ਅਜੇ ਵੀ ਬਹੁਤ ਉਹ ਹੈ।
ਹੂੰ
ਸੋ ਇਹ ਸਾਰੀ ਚਿੱਠੀ ਕਿਤੇ ਨਾ ਕਿਤੇ ਇੰਜ ਲੱਗਦਾ ਜਿਵੇਂ ਤੁਸੀਂ ਜਥੇਦਾਰਾਂ ਨੂੰ ਇਤਰਾਜ਼ ਪ੍ਰਗਟਾ ਰਹੇ ਹੋ।
ਜੀ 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 ਬਿਲਕੁਲ।
ਤੁਸੀਂ ਜੋਧੜੀ ਨਹੀਂ ਕਰ ਰਹੇ, ਤੁਸੀਂ ਮੁੜ ਕੇ ਕਹਿੰਦੇ ਹੋ ਜੀ ਕੇਸ ਮੁੜ ਕੇ ਖੋਲ ਲਓ।
ਹੂੰ ਹੂੰ
ਇਸ ਹਵਾਲੇ ਨਾਲ ਕਿ ਸੁਖਬੀਰ ਬਾਦਲ ਹੁਣ ਕੀ ਹੈ, ਦੇਖੋ ਜਿੱਥੇ ਤੱਕ ਸੁਧਾਰ ਲਹਿਰ ਵਾਲੀ ਗੱਲ ਹੈ, ਹਾਂ ਬਿਲਕੁਲ ਤਾਂ ਜੱਗ ਜ਼ਾਹਰ ਹੈ ਕਿ ਮਲਾਈਆਂ ਉਹਨਾਂ ਨੇ ਵੀ ਖਾਧੀਆਂ, ਉਹਦੇ ਉਹਨਾਂ ਨੇ ਵੀ ਮਾਣੇ ਨੇ ਸਾਰਾ ਕੁਝ, ਪਰ ਜਿੱਦਣ ਸ਼ਿਕਾਇਤ ਦੇਣਾ ਸੀ ਉਦਣ ਇਹ ਵੀ ਕਹਿਣਾ ਸੀ ਕਿ ਅਸੀਂ ਵੀ ਵਿੱਚੇ ਭਾਈਵਾਲ
ਹੂੰ
ਤੇ ਇਸੇ ਲਈ ਉਹਨਾਂ ਤੋਂ ਤਲਬ ਵੀ ਕੀਤਾ ਹੋਇਆ ਹਿਸਾਬ ਕਿਤਾਬ। ਹਾਂ, ਲਟਕ ਰਿਹਾ ਮਾਮਲਾ, ਇਹ ਫਿਕਰਮੰਦੀ ਵਾਲਾ ਪਹਿਲੂ ਹੈ ਕਿ ਇੰਨੀ ਦੇਰ ਕਿਉਂ, ਤੁਰੰਤ ਸੁਣਵਾਈ ਫਾਸਟ ਟਰੈਕ ਵਾਲੇ ਮਾਮਲੇ ਦੇ ਕਿਉਂ ਨਹੀਂ ਚੱਲਿਆ ਗਿਆ?
ਹੂੰ ਹੂੰ ਹੂੰ
ਦੀਵਾਲੀ ਦੀਵਾਲੀ ਤੋਂ ਬਾਅਦ ਜੀ ਇੱਕ ਮੀਟਿੰਗ, ਹੁਣ ਗੁਰਪੁਰਬ ਤੋਂ ਬਾਅਦ ਅਗਲੀ ਮੀਟਿੰਗ, ਉਹ ਤੋਂ ਬਾਅਦ ਜੀ ਫਿਰ ਕਿੰਨਾ ਸਮਾਂ ਨੇ ਕਿੰਨਾ ਨਹੀਂ। ਹਾਂ, ਸੁਖਬੀਰ ਬਾਦਲ ਨੂੰ ਘਰੇਲੂ ਆਪਣੀ ਬੇਟੀ ਦੇ ਵਿਆਹ ਵਾਲੇ ਪਹਿਲੂ ਤੇ ਵੀ ਫਿਕਰ ਹੋਏਗਾ, ਪਰ ਇਹ ਚ ਉਹਨਾਂ ਨੇ ਉਸ ਹਵਾਲੇ ਨਾਲ ਜ਼ਿਕਰ ਨਹੀਂ ਕੀਤਾ।
ਹੂੰ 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 ਹੂੰ
ਤੇ ਕੱਲ ਉਹਨਾਂ ਦੇ ਸੱਟ ਵੀ ਲੱਗ ਗਈ ਜਦੋਂ ਸਕੱਤਰੇਤ ਆਏ, ਕੁਝ ਤਰ੍ਹਾਂ ਦਾ ਕਹਿੰਦੀਆਂ ਸੀ ਕਿ ਜਿਹੜੀ ਕੁਰਸੀ ਤੇ ਬੈਠੇ ਉਹ ਕੁਰਸੀ ਟੁੱਟ ਗਈ, ਕੁਝ ਕਹਿੰਦੇ ਕਿ ਕੁਰਸੀ ਸਲਿੱਪ ਕਰ ਗਈ, ਇਸ ਲਈ ਉਹਨਾਂ ਦੇ ਪੈਰ ਤੇ ਵਜਨ ਆ ਗਿਆ ਤੇ ਉਂਗਲ ਇੱਕ ਫ੍ਰੈਕਚਰ ਹੈ, ਬੇਸ਼ੱਕ ਪਲਸਤਰ ਲੱਗ ਗਿਆ ਹਨਾ, ਹੋ ਸਕਦਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਇਲਾਜ ਵੀ ਕਰਾਉਣਾ ਪੈ ਜਾਵੇ।
ਹੂੰ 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 ਪੈ ਸਕਦਾ।
ਸੋਸ਼ਲ ਮੀਡੀਆ ਤੇ ਜਿੰਨੇ ਜਿੰਨੇ ਮੂੰਹ ਉਨੀਆਂ ਗੱਲਾਂ, ਹੈਂ, ਕੁਝ ਕਹਿੰਦੇ ਦੇਖੋ ਜੀ ਮਤਲਬ ਕਿ ਇਹ ਤਾਂ ਗੁਰੂ ਮਰਿਆਦਾ ਨੂੰ ਚੈਲੰਜ ਕਰ ਰਹੇ ਸੀ ਜੀ, ਕੁਝ ਕਰ ਰਹੇ ਸੀ ਜੀ, ਇਸ ਲਈ ਹੈ। ਕੁਝ ਕਹਿੰਦੇ ਜੀ ਕਿਤੇ ਇਹ ਤਾਂ ਨਹੀਂ ਕਿ ਸਿੰਪਥੀ ਲੈਣ ਲਈ ਡਰਾਮਾ ਜੀ, ਹੈ ਨਾ। ਪਰ ਸੱਟ ਕਿਸੇ ਤੇ ਵੀ ਲੱਗ ਸਕਦੀ ਹੈ, ਹੈਂ, ਹਾਦਸਾ ਕਦੇ ਵੀ ਕਿਸੇ ਨਾਲ ਵੀ ਕਿਤੇ ਵਾਪਰ ਸਕਦਾ ਹੈ।
ਹੂੰ ਕਿਸੇ ਨਾਲ ਵੀ ਵਾਪਰ ਸਕਦਾ, ਬਿਲਕੁਲ।
ਤੇ ਇਸ ਲਈ ਇਸ ਨੂੰ ਉਸ ਨਜ਼ਰੀਏ ਤੋਂ ਵੀ ਦੇਖਣ ਦੀ ਲੋੜ ਹੈ। ਤੇ ਸੁਖਬੀਰ ਬਾਦਲ ਹੋਰਾਂ ਦਾ ਵਜਨ ਕਾਫੀ ਜ਼ਿਆਦਾ ਹੈ, ਇਸ ਲਈ ਉਹ ਜੇ ਇੱਕ ਪਾਸੇ ਨੂੰ ਭਾਰ ਵੀ ਪੈ ਜਾਵੇ ਤਾਂ ਉਹ ਨੇਚਰਲੀ ਔਰ ਉਮਰ ਦਾ ਵੀ ਹੁਣ ਤਕਾਜ਼ਾ ਹੈਗਾ।
ਹੂੰ ਹੂੰ
ਸੋ ਇਸ ਹਵਾਲੇ ਨਾਲ ਉਹ ਉਹ ਫ੍ਰੈਕਚਰ ਵੀ ਹੁਣ ਉਹਨਾਂ ਨੂੰ ਇੱਕ ਤਾਂ ਵੈਸੇ ਹੀ ਤਨਖਾਹੀਆ ਕਰਾਰ ਹੋਣ ਕਰਕੇ ਬਾਹਰ ਨਹੀਂ ਆ ਸਕਦੇ, ਹੁਣ ਫ੍ਰੈਕਚਰ ਕਰਕੇ ਵੀ ਤੁਰਨਾ ਫਿਰਨਾ ਔਖਾ ਹੋ ਜਾਊਗਾ।
ਹੂੰ ਹੂੰ
ਸੋ ਇਸ ਨੂੰ ਵੀ ਲੋਕ ਕਈ ਹਵਾਲਿਆਂ ਨਾਲ ਲੈ ਰਹੇ ਨੇ। ਪਰ ਸੁਖਬੀਰ ਬਾਦਲ ਦੀ ਇਸ ਚਿੱਠੀ ਨੇ ਇੱਕ ਵਾਰ ਫੇਰ ਤੋਂ ਨਵੇਂ ਸਿਰੇ ਤੋਂ ਇਸ ਮਾਮਲੇ ਦੇ ਉੱਤੇ ਚਰਚਾ ਛੇੜ ਦਿੱਤੀ ਆ। ਜਿਮਨੀ ਚੋਣਾਂ ਬਿਲਕੁਲ ਆਪਣੇ ਪੜਾਅ ਤੇ ਪਹੁੰਚਣ ਵਾਲੀਆਂ ਨੇ, ਜਿਹ 'ਚ ਅਕਾਲੀ ਦਲ ਮਨਫੀ ਆ, ਪਰ ਤਾਂ ਵੀ ਅਕਾਲੀ ਦਲ ਚਰਚਾ 'ਚ।
ਹੂੰ ਹੂੰ ਜੀ ਬਿਲਕੁਲ ਬਿਲਕੁਲ।